ਪੜ੍ਹਿਆ ਸੁਣਿਆ ਕੁਝ ਵੀ ਯਾਦ ਨਹੀਂ ਰਹਿੰਦਾ, ਬੱਚੇ ਵੀ ਤੇ ਸਿਆਣੇ ਵੀ। ਆਹ ਟਿਪਸ ਜ਼ਰੂਰ ਅਪਣਾਓ। ਅੱਜ ਆਪਣੇ ਕੋਲ ਜਸਕੌਰ ਔਜਲਾ ਜੀ ਦਾ ਕਮੈਂਟ ਪਹੁੰਚਾ ਆ, ਜੋ ਕਿ ਦੱਸਦੇ ਆ ਕਿ ਵੀਰ ਜੀ, ਮੇਰੇ ਬੱਚੇ ਨੂੰ ਪੜ੍ਹਿਆ ਹੋਇਆ ਸੁਣਿਆ ਹੋਇਆ ਕੁਝ ਵੀ ਯਾਦ ਨਹੀਂ ਰਹਿੰਦਾ, ਖਾਸ ਕਰ ਜੋ ਸਕੂਲ ਦਾ ਕੰਮ ਮਿਲਦਾ। ਸੋ ਬੱਚਿਆਂ ਵਾਸਤੇ ਖਾਸ ਹੈ। ਅੱਗੇ ਜੋ ਦਿਨ ਆਉਣ ਵਾਲੇ ਨੇ, ਉਹ ਹੈ ਸਿਆਲਾਂ ਦੇ ਦਿਨ, ਸਰਦੀਆਂ ਦੇ ਦਿਨ, ਵਿੰਟਰ ਡੇਜ਼। ਇਹਨਾਂ ਦਿਨਾਂ ਦੇ ਵਿੱਚ ਆਪਾਂ ਬੱਚਿਆਂ ਨੂੰ ਬਦਾਮ ਭਿਓ ਕੇ ਖਿਲਾ ਸਕਦੇ ਹਾਂ, ਪਰ ਕਿੰਨੀ ਮਾਤਰਾ 'ਚ ਦੇਣੇ ਆ, ਇਹ ਯਾਦ ਰੱਖਣਾ ਬਹੁਤ ਜ਼ਰੂਰੀ ਆ। ਆਪਾਂ ਬੱਚਿਆਂ ਨੂੰ ਦੋ ਜਾਂ ਤਿੰਨ ਪੀਸ ਰੋਜ਼ਾਨਾ ਦੇਣੇ ਆ। ਇਸ ਦੇ ਨਾਲ ਨਾਲ ਤੁਸੀਂ ਅਖਰੋਟ ਵੀ ਬੱਚਿਆਂ ਨੂੰ ਦੇ ਸਕਦੇ ਆ, ਇੱਕ ਦਿਨ ਦਾ ਇੱਕ ਅਖਰੋਟ, ਅੱਧਾ ਸਵੇਰ ਨੂੰ ਖਾਧਾ ਜਾਵੇ, ਅੱਧਾ ਸ਼ਾਮ ਨੂੰ ਖਾਧਾ ਜਾਵੇ। ਤੀਸਰਾ ਅਤੇ ਲਾਸਟ ਟਿਪਸ, ਗਿਆਨ ਮੁੰਦਰਾ ਦੇ ਵਿੱਚ ਆਪਣੇ ਬੱਚਿਆਂ ਨੂੰ ਜ਼ਰੂਰ ਬਿਠਾਓ। ਜੇ ਤੁਸੀਂ ਗਿਆਨ ਮੁੰਦਰਾ ਦੇ ਵਿੱਚ ਪੰਜ ਮਿੰਟ ਆਪਣੇ ਬੱਚਿਆਂ ਨੂੰ ਬਿਠਾ ਦਿੰਦੇ ਆ, ਤਾਂ ਇਸ ਦੇ ਨਾਲ ਸਾਡੀ ਯਾਦ ਸ਼ਕਤੀ ਤੇਜ਼ ਹੁੰਦੀ ਹੈ, ਦਿਮਾਗ ਸਾਡਾ ਤਾਕਤਵਰ ਹੁੰਦਾ ਹੈ, ਸਿਰ ਦਰਦ, ਅਨਿੰਦਰਾ ਤੇ ਤਣਾਅ ਦੂਰ ਹੁੰਦਾ ਆ। ਇਸ ਮੁੰਦਰਾ ਨੂੰ ਪੰਜ ਮਿੰਟ ਕਰਨ ਦੇ ਨਾਲ ਸਾਡੀ ਇਕਾਗਰਤਾ ਵੱਧਦੀ ਹੈ ਤੇ ਘਟੀਆ ਵਿਚਾਰ ਮਨ ਦੇ ਵਿੱਚੋਂ ਨਿਕਲਦੇ ਨੇ।